ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਤਰਲੋਕ ਸਿੰਘ ਬਸਰਾਵਾਂ ਔਰ ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ ਜੀ, ਇਹ ਪਿੰਡ ਸਚਾਨੀਆਂ ਬਲਜੀਤ ਕੌਰ ਰਸਮ ਚੂੜੀਆਂ ਦੀ ਜਿਹੜੀ ਤੁਸੀਂ ਉਹ ਦੇਖ ਰਹੇ ਹੋ ਜੀ, ਜੋ ਰਿਸ਼ਤੇ ਵਿੱਚ ਸਾਡੀ ਭਨੇਵੀਂ ਲੱਗਦੀ ਹੈ। ਔਰ ਇਹ ਹੈ ਬਲਜੀਤ ਕੌਰ ਜੋ ਅੱਜ ਚੂੜੀ ਦੀ ਰਸਮ ਜਿਹੜੀ ਕਰਵਾਈ ਜਾ ਰਹੀ ਹੈ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰੀ ਕੀਤੀ ਗਈ ਹੈ। ਬਲਜੀਤ ਕੌਰ ਦੀਆਂ ਸਹੇਲੀਆਂ ਜੋ ਇਸ ਟਾਈਮ ਨਾਲ ਖੜੀਆਂ ਵੇ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਤਿਆਰੀ ਕਰਵਾਈ ਹੈ ਜੀ ਚੂੜੀਆਂ ਦੀ ਰਸਮ ਦੀ, ਠੀਕ ਹੈ ਜੀ। ਪਿੰਡ ਸਚਾਨੀਆਂ ਰਸਮ ਚੂੜੀਆਂ ਦੀ ਔਰ ਬਲਜੀਤ ਕੌਰ ਜੋ ਸਾਹਮਣੇ ਚੇਅਰ ਤੇ ਬੈਠੀ ਹੋਈ ਹੈ ਔਰ ਇਹ ਰਸਮ ਤੁਹਾਨੂੰ ਦਿਖਾਲਦੇ ਆ ਜੀ ਪੂਰੀ, ਐਂਡ ਤੱਕ ਵੀਡੀਓ ਤੇ ਬਣੇ ਰਹੋ। ਔਰ ਇਹ ਰਸਮ ਜਿਹੜੀ ਤਿਆਰੀ ਜਿਹੜੀ ਕੀਤੀ ਗਈ ਹੈ, ਇਹ ਬਲਜੀਤ ਕੌਰ ਦੀਆਂ ਫਰੈਂਡਾਂ ਜੋ ਇਹਦੀਆਂ ਕਲਾਸ ਫੈਲੋ ਵੇ, ਉਹਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਹੈ ਫੈਮਿਲੀ ਦੇ ਨਾਲ ਮਿਲ ਕੇ। ਲਓ ਜੀ, ਬੈਠ ਗਏ ਆ ਬਲਜੀਤ ਕੌਰ ਦੇ ਮੰਮੀ ਤੇ ਡੈਡੀ ਬੈਠ ਗਏ ਆ ਬਲਜੀਤ ਕੌਰ ਦੇ ਨਾਲ। ਇੱਕ ਪਾਸੇ ਉਹਨਾਂ ਦੀ ਮੰਮੀ ਗੁਰਮੀਤ ਕੌਰ ਤੇ ਦੂਜੇ ਪਾਸੇ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਰਤਨ ਸਿੰਘ ਜੀ। ਰਸਮ ਜਿਹੜੀ ਸ਼ੁਰੂ ਹੋ ਚੁੱਕੀ ਹੈ ਔਰ ਸ਼ੁਰੂਆਤ ਜਿਹੜੀ ਹੋ ਚੁੱਕੀ ਹੈ। ਲਓ ਜੀ, ਲੜਕੀ ਦੇ ਮੰਮੀ ਜੀ ਤੇ ਲੜਕੀ ਦੇ ਫਾਦਰ ਸਾਹਿਬ ਚੂੜੀਆਂ ਦੀ ਰਸਮ ਜਿਹੜੀ ਸ਼ੁਰੂ ਕਰਦੇ ਹੋਏ। ਬਹੁਤ ਹੀ ਖੁਸ਼ੀਆਂ ਵਾਲਾ ਦਿਨ, ਕਾਰਜ ਜਿਹੜੇ ਵਿਆਹ ਵਾਲੇ ਉਹ ਸ਼ੁਰੂ ਜਿਹੜੇ ਹੋ ਚੁੱਕੇ ਆ। ਮੰਮੀ ਡੈਡੀ ਚੂੜੀਆਂ ਦੀ ਰਸਮ ਜਿਹੜੀ ਉਹ ਪੂਰੀ ਜਿਹੜੀ ਕਰ ਰਹੇ ਆ ਜੀ। ਬਾਕੀ ਵੀਡੀਓ ਦੇ ਐਂਡ ਤੱਕ ਬਣੇ ਰਹੋ, ਪੂਰਾ ਪਰਿਵਾਰ ਤੁਹਾਨੂੰ ਦਿਖਾਵਾਂਗੇ ਫੈਮਿਲੀ ਦਾ, ਠੀਕ ਹੈ ਜੀ। ਔਰ ਬਲਜੀਤ ਕੌਰ ਰਿਸ਼ਤੇ ਵਿੱਚ ਆਪਣੀ ਸਾਡੀ ਭਨੇਵੀਂ ਲੱਗਦੀ ਹੈ ਜੀ, ਜੋ ਵਧੀਆ ਸਟੱਡੀ ਕਰਕੇ ਵਧੀਆ ਇੱਕ ਪਲੇਅਰ ਵੀ ਹੈ ਤੇ ਮਾਲਕ ਦੀ ਕਿਰਪਾ ਨਾਲ
ਕਿਹਨੂੰ ਲੱਭਣ ਡਈ?
ਥੋੜ੍ਹੇ ਦਿਨਾਂ ਤੱਕ ਇਹਨਾਂ ਦੀ ਜਿਹੜੀ ਮੈਰਿਜ ਹੋਣ ਜਾ ਰਹੀ ਹੈ, ਠੀਕ ਹੈ ਜੀ।
ਲਓ ਜੀ, ਇਹ ਆ ਬਲਜੀਤ ਕੌਰ ਦੀਆਂ ਸਹੇਲੀਆਂ ਜੋ ਇਕੱਠੀਆਂ ਸਟੱਡੀ ਕਰਦੀ ਰਹੀਆਂ। ਆਹ ਬਾਕੀ ਫੈਮਿਲੀ ਹੈ ਜੀ, ਪਰਿਵਾਰ ਹੈ ਬਲਜੀਤ ਕੌਰ ਦਾ, ਔਰ ਆਹ ਤਿੰਨ ਸਹੇਲੀਆਂ। ਔਰ ਬਲਜੀਤ ਕੌਰ ਦੇ ਲਾਗੇ ਬੈਠੀ ਹੋਈ ਹੈ ਬਲਜੀਤ ਕੌਰ ਦੀ ਮਾਮੀ ਸੁਰੇਖਾ ਜੀ, ਤੇ ਨਾਲ ਬੈਠੀ ਹੋਈ ਹੈ ਬਲਜੀਤ ਦੇ ਭਾਬੀ ਜੀ ਸਿਮਰਨ ਕੌਰ, ਠੀਕ ਹੈ ਜੀ। ਇੱਕ ਪਾਸੇ ਆਹ ਜਿਹੜੀ ਗ੍ਰੀਨ ਸੂਟ ਵਾਲੀ, ਇਹ ਬਲਜੀਤ ਦੇ ਮਾਮੀ ਜੀ ਹੈ, ਔਰ ਇਹਦੇ ਨਾਲ ਰੈੱਡ ਸੂਟ ਵਾਲੀ ਇਹਦੇ ਭਾਬੀ ਜੀ, ਠੀਕ ਹੈ ਜੀ। ਚੂੜੀਆਂ ਦੀ ਰਸਮ ਜਿਹੜੀ ਉਹ ਚੱਲ ਰਹੀ ਹੈ। ਇਹ ਆ ਗਿਆ ਜੀ ਬਲਜੀਤ ਕੌਰ ਦੇ ਭਾਬੀ ਜੀ ਤੇ ਨਾਲ ਬੈਠੀ ਏ ਭਤੀਜੀ। ਇਹ ਆ ਬਲਜੀਤ ਕੌਰ ਦੇ ਭਾਬੀ ਜੀ ਜੋਤੀ, ਔਰ ਨਾਲ ਬੈਠੇ ਆ ਉਹਨਾਂ ਦੇ ਭਤੀਜੀ ਏਕਮ, ਠੀਕ ਹੈ ਜੀ। ਤੇ ਆ ਜੋ ਸੈਟਿੰਗ ਕਰ ਰਹੇ ਆ ਪਰਾਤ ਵਿੱਚ, ਇਹ ਹੈਗੀ ਜੀ ਬਲਜੀਤ ਕੌਰ ਦੇ ਫਰੈਂਡ। ਹਾਂਜੀ, ਪੂਰਾ ਵੇਰਵਾ ਤੁਹਾਨੂੰ ਦੱਸਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਇੱਕ ਫੈਮਿਲੀ ਜਿਹੜਾ ਉਹ ਜਿਹੜਾ ਪਰਿਵਾਰ ਦਾ ਇੱਕ ਘਰ ਵਿੱਚ ਫੰਕਸ਼ਨ ਜਿਹੜਾ ਚੱਲ ਰਿਹਾ ਚੂੜੀਆਂ ਦੀ ਰਸਮ ਦਾ ਜੀ। ਇਹ ਆ ਗਿਆ ਜੀ ਹੁਣ ਬਲਜੀਤ ਕੌਰ ਦੇ ਮਾਸੀ ਜੀ, ਬਟਾਲੇ ਵਾਲੇ ਮਾਸੀ ਜੀ ਤੇ ਮਾਸੜ ਜੀ। ਇਹ ਆ ਬਲਜੀਤ ਕੌਰ ਦੇ ਮਾਸੀ ਤੇ ਮਾਸੜ, ਉਹ ਵੀ ਚੂੜੀਆਂ ਦੀ ਰਸਮ ਜਿਹੜੇ ਉਹ ਕਰਨ ਲੱਗੇ ਆ ਜੀ। ਆਹ ਬਲਜੀਤ ਕੌਰ ਦੇ ਵੱਡੇ ਮਾਮਾ ਜੀ ਖੜ੍ਹੇ ਆ ਜੀ, ਚੈੱਕਦਾਰ ਕਮੀਜ਼ ਵਾਲੇ। ਇਹ ਡੈਡੀ ਹੈ ਵਾਈਟ ਕਮੀਜ਼ ਵਾਲੇ। ਔਰ ਬਾਕੀ ਆਹ ਪਿੰਡ ਦੇ ਫੈਮਿਲੀ ਮੈਂਬਰ ਹੈ ਜੀ, ਪਰਿਵਾਰ ਦਾ ਮੈਂਬਰ ਪਿੰਡ ਵਾਲੇ ਜੀ। ਤੇ ਬੈਠੇ ਹੋਏ ਆ ਬਲਜੀਤ ਕੌਰ ਦੇ ਨਾਲ ਮਾਸੀ ਤੇ ਮਾਸੜ ਬਟਾਲੇ ਵਾਲੇ। ਤੇ ਆਹ ਸਾਹਮਣੇ ਬਲਜੀਤ ਕੌਰ ਦੀਆਂ ਸਹੇਲੀਆਂ, ਜਿਨ੍ਹਾਂ ਨੇ ਪੂਰੀ ਤਿਆਰੀ ਕੀਤੀ ਹੋਈ ਹੈ ਬਲਜੀਤ ਕੌਰ ਨਾਲ ਮਿਲ ਕੇ ਜੀ। ਤੇ ਪਿੱਛੇ ਤੁਸੀਂ ਦੇਖ ਰਹੇ ਹੋ ਫੈਮਿਲੀ, ਪਰਿਵਾਰ, ਪਿੰਡ ਵਾਲੇ।
ਇੱਧਰ ਹੋ।
ਲਓ ਜੀ, ਹੁਣ ਆ ਕੇ ਬੈਠਾ ਜੀ ਬਲਜੀਤ ਕੌਰ ਦਾ ਵੱਡਾ ਮਾਮਾ ਜੀ ਦਵਿੰਦਰ ਸਿੰਘ ਜੀ। ਬਲਜੀਤ ਕੌਰ ਦਾ ਵੱਡਾ ਮਾਮਾ ਜੀ ਦਵਿੰਦਰ ਸਿੰਘ ਜੀ। ਤੇ ਆਹ ਨਾਲ ਬੈਠ ਗਿਆ ਜੀ ਐਂਕਰ ਕੈਥ ਪੰਜਾਬੀ, ਜਾਣੀ ਕਿ ਬਲਜੀਤ ਕੌਰ ਦੇ ਛੋਟੇ ਮਾਮਾ ਜੀ। ਇੱਕ ਪਾਸੇ ਛੋਟੇ ਮਾਮਾ ਜੀ ਏ ਤੇ ਦੂਜੇ ਪਾਸੇ ਬਲਜੀਤ ਕੌਰ ਦੇ ਵੱਡੇ ਮਾਮਾ ਜੀ, ਉਹ ਵੀ ਰਸਮ ਜਿਹੜੀ ਉਹ ਕਰ ਰਹੇ ਆ। ਇੱਕ ਪਾਸੇ ਛੋਟੇ ਮਾਮਾ ਜੀ ਤਰਲੋਕ ਸਿੰਘ ਤੇ ਦੂਜੇ ਪਾਸੇ ਵੱਡੇ ਮਾਮਾ ਜੀ ਸਰਦਾਰ ਦਵਿੰਦਰ ਸਿੰਘ ਜੀ। ਉਹਨਾਂ ਵੀ ਆਪਣੀ ਜਿਹੜੀ ਰਸਮ ਜਿਹੜੀ ਪੂਰੀ ਕੀਤੀ ਹੈ ਜੀ ਤੇ ਨਾਲ ਬੱਚੇ ਨੂੰ ਪਿਆਰ ਦਿੱਤਾ ਹੈ। ਇਹ ਹੈ ਤਾਈ ਜੀ, ਇਹ ਇੱਕ ਪਾਸੇ ਤਾਈ ਜੀ, ਬਲਜੀਤ ਕੌਰ ਦੇ ਤਾਈ ਜੀ, ਤੇ ਦੂਜੇ ਪਾਸੇ ਮੰਮੀ ਜੀ ਬੈਠੇ ਹੋਏ ਆ, ਬਲਜੀਤ ਕੌਰ ਦੇ ਮੰਮੀ ਜੀ। ਠੀਕ ਹੈ ਜੀ, ਕੁਝ ਪਿੰਡ ਦੇ ਫੈਮਿਲੀ ਮੈਂਬਰ। ਵੀਡੀਓ ਬਣ ਰਹੀ, ਵੀਡੀਓ, ਹਾਂਜੀ।
ਹੈਲੋ, ਮੈਂ ਕਹਾਂ।
ਮਾਰੋ ਆਵਾਜ਼, ਮਾਰੋ।
ਮੈਂ ਸੁੱਤਾ ਆ।
ਠੀਕ ਹੈ।
ਉਂਝ ਹੱਥ ਲਾ ਲਓ, ਹਾਂ।
ਕੰਮ ਖਰਾਬ ਹੋ ਗਿਆ। ਉਹ ਪਾਪਾ ਯਾਰ ਕਿੱਥੇ ਨਹੀਂ, ਉੱਥੇ ਤੋਂ ਇੱਧਰ ਨੂੰ ਆਏ ਕਿ
ਪਾਪੇ ਨੇ ਖਲੋਣਾ।
ਹਾਂ, ਉੱਧਰੋਂ ਹੀ।
ਆਹ ਕਿੱਥੇ ਭਾਲਦੇ ਆਈ?
ਸਭ ਦੱਸੀ।
ਮੈਂ ਪਹਿਲਾਂ ਕਿਉਂ ਦੱਸਿਆ ਨਹੀਂ ਜਿੱਦਾਂ ਤੂੰ? ਪਹਿਲਾਂ ਕਿਉਂ ਦੱਸਿਆ? ਹੁਣ ਪਹਿਲਾਂ ਕਿਉਂ ਦੱਸਿਆ ਨਹੀਂ ਮੈਨੂੰ ਨਹੀਂ ਜਿੱਦਾਂ?
ਭਰਾ ਹੁਣ ਤੂੰ ਕਰ ਦੇ।
ਮੈਂ ਤੇਰੇ ਪੈਸੇ ਦਿੱਤੇ ਸੀ ਖਰਚੇ।
ਇਹਨੂੰ ਪੈਸੇ ਦੇ ਕੇ ਚੁੱਪ ਕਰਾਉਣਾ ਪੈਂਦਾ ਇਹਨੂੰ।
ਤੂੰ ਚੁੱਪ ਕਰਦਾ ਫਿਰ ਮਾੜੀ।
ਖਤਮ ਹੋ ਗਿਆ।
ਰਾਣੀ, ਕਿਹੜੀ ਕਿਹੜੀ ਰਹਿ ਗਈ ਆ?
ਸਭ ਹੀ ਆ
ਅਸੀਂ ਪਹਿਲਾਂ ਪਾ ਤੇ ਦੂਜੇ ਨੰਬਰ।
ਇਹਨਾਂ ਪਾਤੀਆਂ ਨਾ, ਪਾਤੀਆਂ ਨਾ।
ਮਾਮੀ ਨੂੰ ਲੱਭਣ ਡਏ ਆ।
ਗੱਡੀ ਦਾ ਪਤਾ ਈ? ਮਾਮਾ ਅੰਕਲ ਜਾਂਦੇ ਜਾਂਦੇ ਲੈ ਲੈਣੇ, ਜਾਂਦੇ ਜਾਂਦੇ ਲੈ ਲੈਣੇ ਆ ਨਾ।
ਕੀ ਮੰਗਦਾ ਕੀ ਆ?
ਚੀਜ਼। ਤੇ ਬੂਟ ਲਿਆ ਕੇ ਪਾਵਾਂ ਤੈਨੂੰ? ਚੱਲੀਏ? ਪਾਵਾਂ? ਲਿਆ, ਰੁਕ ਜਾ, ਮੈਂ ਲੈ ਕੇ ਆਵਾਂ।
ਕੰਪਲੀਟ ਹੋ ਗਿਆ।
ਲਾਗੇ ਉਹਦੇ ਬਹਿ ਜਾਓ, ਇੱਕ ਜਣੀ ਉੱਧਰ ਤੇ ਇੱਕ ਉੱਧਰ। ਬਹਿ ਕੇ ਨਵਾ ਲਓ।
ਫਤਿਹ, ਬੂਟ ਪਾ, ਮਾਮਾ ਆਉਂਦੇ। ਕੀਤਾ ਫੋਨ ਮੈਂ। ਆ ਜਾ। ਮੇਰਾ ਸਿਰ ਪਾਪ ਬੜਾ ਪੀੜ ਕਰਦਾ ਪਿਆ, ਮੇਰਾ ਸਿਰ ਮੈਂ ਜਾ ਕੇ।
ਚਲੋ ਨੀ, ਇਹਨਾਂ ਨੂੰ ਬਾਹਰ ਕਿਹੜੀ ਰਹਿ ਗਈ ਏ? ਫੋਟੋ ਲਵਾਉਣੀ, ਫੋਟੋ ਲਵਾਉਣੀ।
ਫੋਟੋ ਲਵਾਉਣੀ ਹੈ?
ਹਾਂਜੀ।
ਫੋਟੋ ਲਵਾਉਣੀ ਹੈ?
ਹਾਂਜੀ, ਹਾਂਜੀ।
ਆ ਜਾਓ, ਆ ਜਾਓ।
ਇੱਕ ਜਣੀ ਇੱਥੇ ਬਹਿ ਜਾਓ, ਇੱਕ ਉੱਧਰ ਬਹਿ ਜਾਓ।
ਖਾਲਸਾ ਜੀ ਸਾਈਡ, ਖਾਲਸਾ ਪਿੱਛੇ ਹੋ ਜਾ। ਉਹ ਬੱਚੇ ਆ, ਕੋਈ ਗੱਲ ਨਹੀਂ, ਕੋਈ ਨਹੀਂ, ਬੱਚੇ, ਬੱਚੇ। ਅੱਛਾ, ਹੈਗਾ ਹੋਰ ਕੋਈ?
ਉੱਥੇ ਬਹਿ ਜਾ।
ਭਾਬੀ ਮਗਰ ਹੀ ਇਹਦੇ।
ਚੱਲ ਆ ਜਾਓ, ਆ ਜਾਓ, ਲੱਥ ਗਈ, ਆ ਜਾਓ।
ਥੋੜਾ ਥੋੜਾ ਜਿਹਾ।
ਗੰਨੇ ਬਹਿ ਜਾ।
ਠੀਕ ਹੈ, ਬਸ ਨਾ।